ਸਵੇਰ ਦੇ ਦਸ ਵੱਜ ਚੁੱਕੇ ਨੇ ਤੇ ਲੋਕ ਆਪਣੇ ਮਤ ਦਾ ਇਸਤੇਮਾਲ ਕਰਨ ਵਾਸਤੇ ਆਪਣੇ ਜਿਹੜੇ ਪੋਲਿੰਗ ਸਟੇਸ਼ਨ ਤੇ ਉੱਥੇ ਪਹੁੰਚ ਰਹੇ ਨੇ। ਤੇ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਲਾਰੈਂਸ ਰੋਡ ਇਲਾਕੇ 'ਚ ਖੜੇ ਹਾਂ, ਜਿੱਥੇ ਕਿ ਇਸ ਵੇਲੇ ਸਵੇਰ ਵੇਲੇ ਘੱਟ ਉਤਸ਼ਾਹ ਨਜ਼ਰ ਆ ਰਿਹਾ ਹੈ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਆਪਣੀ ਵੋਟਾਂ ਦਾ ਇਸਤੇਮਾਲ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਕੁਝ ਹੀ ਲੋਕ ਜਿਹੜੇ ਨੇ ਉਹ ਆਪਣੇ ਮਤ ਦਾ ਇਸਤੇਮਾਲ ਕਰਨ ਵਾਸਤੇ ਆਏ ਨੇ ਔਰ ਕੁਝ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੇ ਕਿ ਆਪਣੀ ਵੋਟ ਪਾਈ ਹੈ। ਔਰ ਖਾਸ ਕਰਕੇ ਤੁਸੀਂ ਦੇਖੋ ਕਿ ਸਾਰੇ ਫੈਮਿਲੀ ਮੈਂਬਰਸ ਇਕੱਠੇ ਨੇ ਔਰ ਇਕੱਠੇ ਹੋ ਕੇ ਜਿਹੜਾ ਹੈ ਉਹ ਆਪਣੇ voting ਰਾਈਟ ਦਾ ਇਸਤੇਮਾਲ ਕਰਦੇ ਨਜ਼ਰ ਆ ਰਹੇ ਨੇ। ਤਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਅ, ਜਿਹੜਾ ਇਹ ਮਹਾਪਰਵ ਹੁੰਦਾ ਹੈ, ਲੋਕਤੰਤਰ ਦਾ ਮਹਾਪਰਵ ਹੁੰਦਾ ਹੈ, ਕਿਉਂਕਿ ਬਹੁਤ ਸਾਰੀਆਂ ਵੋਟਿੰਗਸ ਹੁੰਦੀਆਂ ਨੇ। ਅਗਰ ਗੱਲ ਕਰੀਏ ਮੈਂਬਰ ਪਾਰਲੀਮੈਂਟ ਦੀ ਵੋਟ ਹੁੰਦੀ ਹੈ, ਐਮਐਲਏ ਦੀ ਵੋਟ ਹੁੰਦੀ ਹੈ, ਤੇ ਇਹ ਵੋਟ ਜਿਹੜੀ ਹੈ ਉਹ ਸਥਾਨਕ ਸਰਕਾਰਾਂ ਦੀ ਹੁੰਦੀ ਹੈ ਕਿ ਲੋਕਲ ਗਵਰਨਮੈਂਟ ਜਿਹੜੀ ਚੁਣਨੀ ਹੁੰਦੀ ਹੈ, ਇਲਾਕੇ ਦੀ ਇੱਕ ਪ੍ਰਤੀਨਿਧੀ ਨੂੰ ਚੁਣਨਾ ਹੁੰਦਾ ਹੈ। ਤਾਂ ਤੁਸੀਂ ਦੇਖੋ ਕਿ voting ਸੈਂਟਰ ਦੇ ਅੰਦਰ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਪੋਲਿੰਗ ਬੂਥ ਤਿੰਨ ਹੈ ਔਰ ਉਹਦੇ ਅੰਦਰ ਤੁਸੀਂ ਦੇਖੋ ਬਹੁਤ ਘੱਟ ਅ, ਲੋਕ ਜਿਹੜੇ ਨੇ ਇਸ ਵੇਲੇ ਸਵੇਰ ਵੇਲੇ ਨੇ ਔਰ ਅਕਸਰ ਇਹਨਾਂ ਜਗ੍ਹਾ ਤੇ ਲਾਈਨਾਂ ਲੱਗਦੀਆਂ ਨੇ, ਲੇਕਿਨ ਅੱਜ ਇੱਥੇ ਲਾਈਨ ਜਿਹੜੀ ਹੈ ਬਹੁਤ ਘੱਟ ਨਜ਼ਰ ਆ ਰਹੀ ਹੈ। ਔਰ ਕੁਝ ਲੋਕ, ਕਿਉਂਕਿ ਸਰਦੀ ਬਹੁਤ ਜ਼ਿਆਦਾ ਹੈ ਔਰ ਦਸ ਵਜੇ ਦਾ ਸਮਾਂ ਹੋਇਆ ਹੈ, ਤਾਂ ਦਸ ਵਜੇ ਤੱਕ ਤਕਰੀਬਨ ਘੱਟ ਲੋਕ ਜਿਹੜੇ ਇਸ ਵੇਲੇ ਅ, ਇੱਥੇ ਆ ਰਹੇ ਨੇ। ਤਾਂ ਕੁਝ ਸਾਡੇ ਨਾਲ ਕੈਂਡੀਡੇਟ ਵੀ ਮੌਜੂਦ ਨੇ ਜਿਹੜੇ ਕਿ ਇਸ ਇਲਾਕੇ ਤੋਂ ਖੜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਔਰ ਲੋਕ ਆਪਣੇ ਮਤ ਦਾ ਇਸਤੇਮਾਲ ਜਿਹੜੇ ਕਰ ਰਹੇ ਨੇ। ਔਰ ਇਸ ਵੇਲੇ ਅਸੀਂ ਪੋਲਿੰਗ ਬੂਥ ਦੇ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ voting ਦਾ ਪ੍ਰੋਸੈਸ ਹੁੰਦਾ ਹੈ। ਸਭ ਤੋਂ ਪਹਿਲੇ ਤੁਹਾਡਾ ਨਾਮ ਪੁੱਛਿਆ ਜਾਂਦਾ ਹੈ, ਲਿਸਟ ਦੇ ਵਿੱਚ ਨਾਮ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਅ, ਪੂਰੀ voting ਪ੍ਰਕਿਰਿਆ ਜਿਹੜੀ ਹੁੰਦੀ ਹੈ। ਤਾਂ ਇਸ ਵੇਲੇ ਲੋਕ ਸਾਡੇ ਨਾਲ ਮੌਜੂਦ ਨੇ, ਕੈਂਡੀਡੇਟ ਵੀ ਜਿਹੜੇ ਇਸ ਇਲਾਕੇ ਦੇ ਖੜੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅ, ਸਰ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਕੀਤਾ ਹੈ, ਕੀ ਸਮਝਦੇ ਹੋ ਕਿੰਨਾ ਜ਼ਰੂਰੀ ਹੈ ਇਸ ਤਰ੍ਹਾਂ ਦਾ voting ਜਿਹੜਾ ਹੈ ਉਹ, ਕਿਉਂਕਿ ਹਰ ਚੀਜ਼ ਇਸ ਦੇਸ਼ ਦੇ ਵਿੱਚ ਕਿਸੇ ਵੀ ਪ੍ਰਤੀਨਿਧੀ ਨੂੰ ਚੁਣਨਾ ਹੈ ਤਾਂ ਵੋਟ ਦੇ ਉਹ ਹੁੰਦੀ ਹੈ।
ਵੋਟ ਪਾਉਣਾ ਬਹੁਤ ਜ਼ਰੂਰੀ ਹੈ ਤੇ ਸਭ ਨੂੰ ਕਹਾਂਗੇ ਵੋਟ ਪਾਉਣ ਆਉਣ। ਤੇ ਬਾਕੀ ਅਸੀਂ ਡਿਵੈਲਪਮੈਂਟ ਲਈ ਵੋਟ ਪਾਇਆ ਕਿ ਸਾਡੇ ਇਲਾਕੇ ਸ਼ਹਿਰ ਦੇ ਵਿੱਚ ਪਿਛਲੇ ਤਿੰਨ ਸਾਲ ਤੋਂ ਕੂੜੇ ਦਾ ਇੰਨਾ ਬੁਰਾ ਹਾਲ ਹੈ, ਮੇਨ ਪ੍ਰੋਬਲਮ ਇਹੀ ਹੋਇਆ ਹੈ, ਜਗ੍ਹਾ ਜਗ੍ਹਾ ਗੰਦ ਲੱਗਾ ਹੋਇਆ ਹੈ, ਉਹਦੇ ਲਈ ਚੇਂਜ ਲਈ ਵੋਟ ਪਾਇਆ ਅਸੀਂ।
ਚੇਂਜ ਲਈ ਵੋਟ ਪਾਇਆ।
ਸਰਕਾਰ ਦੀ ਚੇਂਜ ਲਈ ਵੋਟ ਪਾਇਆ।
ਤਾਂ ਵੋਟ ਅ, ਕਿੰਨਾ ਕੁ ਜ਼ਰੂਰੀ ਹੈ?
ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਵੋਟ ਦੇ ਨਾਲ ਹੀ ਅਸੀਂ ਆਪਣੀ ਸਰਕਾਰ, ਨਵੀਂ ਸਰਕਾਰ ਚੁਣ ਸਕਦੇ ਹਾਂ, ਆਪਣੇ ਮਰਜ਼ੀ ਦਾ ਕੈਂਡੀਡੇਟ ਚੁਣ ਸਕਦੇ ਹਾਂ। ਇਸ ਲਈ ਸਭ ਨੂੰ ਵੋਟ ਪਾਉਣਾ ਬਹੁਤ ਜ਼ਰੂਰੀ ਹੈ।
ਜੀ, ਤਾਂ ਬਿਲਕੁਲ ਇਸ ਵੇਲੇ ਸਾਡੇ ਨਾਲ ਕੈਂਡੀਡੇਟ ਵੀ ਮੌਜੂਦ ਨੇ। ਮੈਡਮ, ਅ, ਕੀ voting ਦੀ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਦੁਬਾਰਾ ਫੇਰ ਤੁਹਾਡੇ ਚੈਨਲ ਥਰੂ ਫੇਰ ਅਪੀਲ ਕਰਨਾ ਚਾਹੁੰਦੀ ਜੀ, ਪਲੀਜ਼ ਸਾਨੂੰ ਵੋਟ ਦਿਓ, ਕਾਂਗਰਸ ਸਰਕਾਰ ਨੂੰ ਵੋਟ ਦਿਵੋ ਜੀ, ਦੋ ਨੰਬਰ ਬਟਨ।
ਬਿਲਕੁਲ, ਅ, ਤਾਂ ਇਸ ਵੇਲੇ ਅ, ਗੱਲ ਕਰੀਏ ਤਾਂ ਇਸ ਵੇਲੇ ਤੁਸੀਂ ਇੱਕ ਅ, ਦੇਖਣ ਇੱਥੇ ਆਏ ਹੋ ਕਿ ਤੁਹਾਡੀ voting ਚੱਲ ਰਹੀ ਹੈ, ਲੋਕਾਂ ਨੂੰ voting ਦੀ ਅਪੀਲ ਕਰ, ਵੋਟ ਪਾਣਾ ਚਾਹੀਦਾ ਹੈ?
ਬਿਲਕੁਲ ਪਾਣਾ ਚਾਹੀਦਾ ਜੀ। Vote is vote is a voice of the nation. ਫਿਲਹਾਲ ਸਾਡਾ ਵੌਇਸ ਆਫ the ward ਹੈ ਜੀ। ਜੋ ਜੋ ਵੀ ਦਿੱਕਤਾਂ ਸਾਨੂੰ ਸਭ ਨੂੰ ਸੁਣਨ 'ਚ ਆ ਰਹੀਆਂ, ਉਹ ਇੱਕ ਵੋਟ ਦੇ ਨਾਲ ਹੀ ਹੱਲ ਹੋ ਸਕਦੀਆਂ ਜੀ, ਕਿਉਂਕਿ ਜਿਸ ਅਥਾਰਟੀ 'ਚ ਵੋਟ ਦੇ ਨਾਲ ਹੀ ਆ ਸਕਦੇ ਆ।
ਤਾਂ ਬਿਲਕੁਲ, ਅ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਕੁਝ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ। ਤੇ ਸਰ, ਅੱਜ ਫਿਰ ਜਲਦੀ ਜਲਦੀ ਵੋਟ ਪਾਉਣ ਆ ਗਏ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਾਰਨ?
ਕਾਰਨ ਜੀ, ਇਹ ਇਲਾਕੇ ਦਾ ਬਹੁਤ ਬੁਰਾ ਹਾਲ ਹੈ। ਤਿੰਨ ਚਾਰ ਸਾਲ ਤੋਂ ਤਾਂ ਇਹੋ ਜਿਹੀ ਪੋਜੀਸ਼ਨ ਹੈ ਕਿ ਲੰਘਿਆ ਨਹੀਂ ਜਾ ਸਕਦਾ। ਲੇਕਿਨ ਲਾਰੈਂਸ ਰੋਡ ਦਾ ਇਲਾਕਾ ਸਭ ਤੋਂ ਟੌਪ ਦਾ ਇਲਾਕਾ ਸੀ।
ਔਰ ਇਸ ਵਕਤ ਇਹ ਹਾਲਤ ਹੈ ਕਿ ਜਗ੍ਹਾ ਜਗ੍ਹਾ ਦੇ ਉੱਤੇ ਕੂੜਾ, ਜਗ੍ਹਾ ਜਗ੍ਹਾ ਤੇ ਸੜਕਾਂ ਟੁੱਟੀਆਂ ਹੋਈਆਂ।
ਤਾਂ ਬਿਲਕੁਲ ਬਦਲਾਅ, ਵੋਟ ਵੋਟ ਜ਼ਰੂਰੀ ਹੈ।
ਹਾਂ, ਬਿਲਕੁਲ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਤਾਂ ਬਿਲਕੁਲ voting ਅੰਦਰ ਦੀ ਵੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਲਗਾਤਾਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਲੋਕ ਆਪਣੇ ਮਤ ਦਾ ਇਸਤੇਮਾਲ ਕਰ ਰਹੇ ਨੇ। ਤਾਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਖਿਰਕਾਰ ਅ, ਜਿਹੜਾ ਹੈ ਕਿਵੇਂ ਆਪਣੇ ਵੋਟ ਦਾ ਇਸਤੇਮਾਲ ਕਰੇ। ਲੋਕ ਜਿਹੜੇ ਨੇ ਅੱਜ ਸਵੇਰ ਤੋਂ ਹੀ ਇੱਥੇ ਆਪਣੇ ਘਰਾਂ ਚੋਂ ਨਿਕਲ ਕੇ ਆ ਰਹੇ ਨੇ ਔਰ ਅ, ਆਪਣੇ ਵੋਟ ਦਾ ਇਸਤੇਮਾਲ। ਸਭ ਤੋਂ ਵੱਡੀ ਗੱਲ ਹੈ ਕਿ ਕੈਂਡੀਡੇਟ ਜਿਹੜੇ ਨੇ ਇੱਥੇ ਖੁਦ ਅ, ਸਵੇਰ ਤੋਂ ਹੀ ਆਪਣੀ ਪੈਣੀ ਨਜ਼ਰ ਰੱਖੇ ਨੇ ਕਿ ਆਖਿਰਕਾਰ ਕਿਸ ਤਰੀਕੇ ਦੇ ਨੇ। ਔਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵੇਲੇ ਰਸ਼ ਨਹੀਂ ਹੈ, ਕਿਉਂਕਿ ਸਵੇਰ ਦੇ ਦਸ ਵਜੇ ਦਾ ਸਮਾਂ ਹੈ। ਕੈਂਡੀਡੇਟ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ ਜੀ, voting ਵਾਸਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਬਸ ਇਹ ਸੂਰਜ ਦੀ ਪਹਿਲੀ ਕਿਰਨ ਦੇਖ ਕੇ ਮੈਂ ਵੋਟ ਪਾ ਆਈ ਹਾਂ ਅੱਜ, ਤੇ ਸਾਨੂੰ ਪੂਰਾ ਯਕੀਨ ਹੈ ਕਿ ਤੁਸੀਂ ਸਾਰੇ ਮੋਦੀ ਜੀ ਦੀ ਸਰਕਾਰ ਨੂੰ ਵੋਟ ਕਰੋਗੇ, ਬੀਜੇਪੀ ਨੂੰ ਵੋਟ ਕਰੋਗੇ ਤੇ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਆਪਣੀ ਮੋਹਰ ਲਗਾ ਕੇ ਵਿਜੇਈ ਬਣਾਓਗੇ।
ਤਾਂ ਬਿਲਕੁਲ ਹਾਂ ਮੈਮ, voting ਕਿੰਨੀ ਇੰਪੋਰਟੈਂਟ ਹੈ?
ਜੈ ਹਿੰਦ, ਜੈ ਭਾਰਤ।
ਸਵਾਲ ਹੈ ਕਿ ਇਸ ਵੇਲੇ ਕਿ ਪਾਰਟੀਬਾਜੀ ਇੱਕ ਅਲੱਗ ਚੀਜ਼ ਹੈ, ਠੀਕ ਹੈ, ਉਹ ਹਰ ਬੰਦੇ ਨਾਲ ਆਪਣਾ ਰਾਈਟ ਹੁੰਦਾ ਹੈ, ਲੇਕਿਨ voting ਅਕਸਰ ਦਸ ਵੱਜ ਚੁੱਕੇ ਨੇ ਲੇਕਿਨ ਲੋਕ ਹਾਲੇ ਨਿਕਲ ਨਹੀਂ ਰਹੇ ਘਰੋਂ।
Voting is very ਨਿਕਲ voting ਬਹੁਤ ਇੰਪੋਰਟੈਂਟ ਹੈ, because ਸਾਡੀ voting ਹੀ ਦੱਸਦੀ ਹੈ ਕਿ ਸਾਡਾ ਬਦਲਾਵ ਦੀ ਜ਼ਰੂਰਤ ਹੈ, ਤੇ voting ਹੀ ਨਿਸ਼ਾਨ ਹੈ ਸਾਡੇ ਬਦਲਾਵ ਦਾ। ਉਹ ਪਹਿਚਾਨ ਹੈ ਜੋ ਅਸੀਂ ਡੈਮੋਕ੍ਰੈਟਿਕ ਰਾਈਟ ਹੈ ਜਿਹੜਾ ਸਾਨੂੰ ਨਹੀਂ ਛੱਡਣਾ। ਤੇ ਅਸੀਂ ਇਹ ਯਕੀਨ ਦਿਲਾਉਂਦੇ ਹਾਂ ਲੋਕਾਂ ਨੂੰ ਕਿ ਉਹਨਾਂ ਦੀ ਵੋਟ ਜਿਹੜੀ ਕਿ ਬਹੁਤ ਹੀ ਇੰਪੋਰਟੈਂਟ ਹੈ, ਡੈਮੋਕ੍ਰੈਟਿਕ ਰਾਈਟ ਆਪਣਾ ਛੱਡੇ ਬਿਨਾ ਪਲੀਜ਼ ਬਾਹਰ ਨਿਕਲੋ ਤੇ ਵੋਟ ਪਾਓ, ਕਿਉਂਕਿ ਇਹੀ ਬਦਲਾਵ ਦੀ ਨਿਸ਼ਾਨੀ ਹੈ ਤੇ ਇਹੀ ਬਦਲਾਵ ਜ਼ਰੂਰੀ ਹੈ।
ਬਿਲਕੁਲ ਬਿ- ਬਿਲਕੁਲ ਤੁਸੀਂ ਦੇਖੋ ਕਿ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ।
ਜੈ ਹਿੰਦ, ਜੈ ਭਾਰਤ।
ਤਾਂ ਸਰ, voting ਦਾ ਇਸਤੇਮਾਲ ਕਰ ਰਹੇ ਜੀ ਸਵੇਰੇ?
ਬਿਲਕੁਲ ਜੀ, ਬਿਲਕੁਲ ਕਰ ਰਿਹਾ ਜੀ।
ਕਿੰਨਾ ਜ਼ਰੂਰੀ ਹੁੰਦਾ ਜੀ ਵੋਟ ਪਾਉਣਾ?
ਜ਼ਰੂਰ ਪਾਉਣਾ ਚਾਹੀਦਾ ਜੀ, ਆਪਣਾ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਆਪਣੇ ਕੈਂਡੀਡੇਟ ਨੂੰ ਜ਼ਰੂਰ ਜਿਤਾਉਣਾ ਚਾਹੀਦਾ।
ਪਰ ਸਵੇਰੇ ਰਸ਼ ਨਹੀਂ ਹੈ ਇੱਥੇ, ਬਹੁਤ ਘੱਟ ਦੇਖਣ।
ਇਹ ਸਿਵਲ ਲਾਈਨ ਏਰੀਆ, ਇੱਥੇ ਪਬਲਿਕ ਜਿਹੜੀ ਹੈ ਸਲੋ ਸਲੋ ਹੀ ਚੱਲਦੀ ਹੈ।
ਹਾਂ, ਸਰਦੀ ਵੀ ਹੈ।
ਹਾਂ, ਸਰਦੀ ਵੀ ਹੈ, ਨਾਲੇ ਇੱਥੋਂ ਦੀ ਪਬਲਿਕ ਥੋੜ੍ਹੀ ਸਲੋ ਹੀ ਚੱਲਦੀ ਹੈ, ਬਿਲਕੁਲ ਸਲੋ ਹੀ ਚੱਲਦੀ ਹੈ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਤੁਸੀਂ ਵੇਖ ਸਕਦੇ ਹੋ ਕਿ ਲੋਕ ਆਪਣੇ voting right ਦਾ ਇਸਤੇਮਾਲ ਕਰਨ ਵਾਸਤੇ ਆ ਰਹੇ ਨੇ। ਕੁਝ ਬਜ਼ੁਰਗ ਲੋਕ ਵੀ ਨੇ, ਤੁਸੀਂ ਦੇਖੋ ਕਿ ਆਏ ਨੇ ਤੇ ਇਸ ਵੇਲੇ ਪਰਚੀ ਦੇ ਅ, ਹੱਥ 'ਚ ਪਕੜ ਕੇ ਇਸ ਵੇਲੇ ਆਪਣੇ voting ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਦੱਸਾਂਗੇ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਹੋ ਰਹੀਆਂ ਨੇ। ਉਸ ਦੇ ਵਿੱਚ ਖਾਸ ਤੌਰ ਤੇ ਅਗਰ ਗੱਲ ਕੀਤੀ ਜਾਵੇ, ਕੁਝ ਡਾਟਾ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੇ ਕਿ ਅੰਮ੍ਰਿਤਸਰ, ਜਲੰਧਰ, ਫਗਵਾੜਾ, ਲੁਧਿਆਣਾ ਅਤੇ ਪਟਿਆਲਾ, ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ voting ਚੱਲ ਰਹੀ ਹੈ। ਔਰ ਸਭ ਤੋਂ ਵੱਡਾ ਅਗਰ ਗੱਲ ਕਰੀਏ ਤਾਂ ਮਾਮਲਾ ਪਟਿਆਲੇ ਦਾ ਹੈ, ਜਿੱਥੇ ਕਿ ਸੱਤ ਐਸੀਆਂ ਜਗ੍ਹਾਵਾਂ ਨੇ ਜਿਹਦੇ ਤੇ ਕਿ ਇਸ ਜੋ voting ਨਹੀਂ ਹੋ ਰਹੀ, ਕਿਉਂਕਿ ਉਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋਏ ਸੀ। ਕੋਈ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੀ ਆਦੇਸ਼ ਸਾਹਮਣੇ ਆਏ ਸੀ। ਤਾਂ ਅੰਮ੍ਰਿਤਸਰ ਦੀ ਪਚਾਸੀ ਵਾਰਡਾਂ ਤੇ ਉੱਤੇ ਇਸ ਵੇਲੇ voting ਜਾਰੀ ਹੈ। ਇੱਕਾ ਦੁੱਕਾ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਹੈ ਜਿੱਥੇ ਕਿ ਕੁਝ voting ਦੇਰੀ ਨਾਲ ਸ਼ੁਰੂ ਹੋਈ, ਕਿਉਂਕਿ ਕਈ ਜਗ੍ਹਾ ਦੇ ਉੱਤੇ ਮਸ਼ੀਨਾਂ ਦੀ ਖਰਾਬੀ ਸੀ, ਉਸ ਕਰਕੇ ਉੱਥੇ voting ਨਹੀਂ ਹੋ ਸਕੀ, ਸ਼ੁਰੂ ਲੇਟ ਹੋਈ ਹੈ। ਤਾਂ ਕੁਝ ਅ, ਵਾਰਡ ਨੰਬਰ ਪੰਦਰਾਂ ਜਾਂ ਕੁਝ ਇਸ ਤਰ੍ਹਾਂ ਦੇ ਇਲਾਕੇ ਨੇ ਜਿੱਥੇ ਕਿ ਇਸ ਤਰ੍ਹਾਂ ਦੀ ਦਿੱਕਤਾਂ ਜ਼ਰੂਰ ਸਾਹਮਣੇ ਆਈਆਂ ਨੇ, ਲੇਕਿਨ voting ਦਾ ਸਿਲਸਿਲਾ ਹੁਣ ਲਗਾਤਾਰ ਜਾਰੀ ਹੈ ਔਰ ਚਾਰ ਵਜੇ ਤੱਕ ਵੋਟਾਂ ਪੈਣਗੀਆਂ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟ ਕਰੋ, ਜਿਹੜਾ ਵੀ ਪ੍ਰਤੀਨਿਧੀ ਤੁਹਾਨੂੰ ਅੱਛਾ ਲੱਗਦਾ ਹੈ ਉਸ ਨੂੰ ਵੋਟ ਕਰੋ, ਆਪਣੇ ਰਾਈਟ ਦਾ ਇਸਤੇਮਾਲ ਕਰੋ। ਔਰ ਅੱਜ ਸ਼ਾਮ ਜਿਹੜੀ ਹੈ ਅੱਜ ਬਹੁਤ ਕਰੂਸ਼ਲ ਹੋਏਗੀ, ਕਿਉਂਕਿ ਸਥਾਨਕ ਸਰਕਾਰਾਂ ਦਾ ਅੱਜ ਰਿਜ਼ਲਟ ਆਣਾ ਹੈ ਤੇ ਸ਼ਾਮ ਨੂੰ ਹੀ ਅੱਜ ਨਤੀਜੇ ਆ ਜਾਣਗੇ, ਜਿਹਦੇ ਨਾਲ ਕਿ ਸਾਫ਼ ਹੋ ਸਕੇਗਾ ਕਿ ਅੰਮ੍ਰਿਤਸਰ ਦਾ ਨਵਾਂ ਸਿਕੰਦਰ ਕੌਣ ਬਣੂਗਾ, ਕਿਉਂਕਿ ਮੇਅਰ ਦੀ ਚੋਣ ਹੈ ਔਰ ਮੇਅਰ ਅੱਜ ਅੰਮ੍ਰਿਤਸਰ ਨੂੰ ਮਿਲਣ ਜਾ ਰਿਹਾ। ਪਿਛਲੇ ਅਗਰ ਦੋ ਵਰਿਆਂ ਦੀ ਗੱਲ ਕੀਤੀ ਜਾਵੇ ਤਾਂ ਦੋ ਸਾਲਾਂ ਤੋਂ ਮੇਅਰ ਇਸ ਵੇਲੇ ਸ਼ਹਿਰ ਦਾ ਨਹੀਂ ਹੈ, ਜਿਸ ਕਰਕੇ ਬਹੁਤ ਸਾਰੀ ਪ੍ਰੋਬਲਮ ਜਿਹੜੀਆਂ ਸ਼ਹਿਰ ਦੇ ਅੱਗੇ ਪੇਸ਼ ਪੇਸ਼ ਹੋ ਰਹੀਆਂ ਨੇ, ਤਾਂ ਉਹ ਸਾਰੀਆਂ ਮੁਸ਼ਕਲਾਂ ਅੱਜ ਹੱਲ ਹੁੰਦੀਆਂ ਹੋਣਗੀਆਂ ਔਰ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਅੱਜ ਜਿਹੜਾ ਹੈ ਇੱਥੇ ਚੋਣਾਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।